ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਪਹਿਰਾਵੇ ਤੇ। ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਵੀਡੀਓ ਪਲੀਜ਼ ਸਕਿਪ ਕਰਕੇ ਨਾ ਦੇਖਿਓ। ਵੀਡੀਓ ਦੇ ਵਿੱਚ ਜੋ ਵੀ ਅਸੀਂ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਉਂਦੇ ਹਾਂ, ਉਹਦੇ ਫੈਬਰਿਕ ਬਾਰੇ ਸਾਰਾ ਕੁਝ ਦੱਸਿਆ ਹੁੰਦਾ, ਜੋ ਉਹਦੇ ਪ੍ਰਾਈਸ ਨੂੰ ਵੀ ਮੈਂਸ਼ਨ ਕੀਤੇ ਹੁੰਦੇ ਨੇ। ਤੇ ਪਲੀਜ਼ ਮੇਰੀਆਂ ਭੈਣਾਂ, ਵੀਡੀਓ ਸਕਿਪ ਨਾ ਕਰਿਆ ਕਰੋ। ਤੇ ਅੱਜ ਜੀ ਲੈ ਕੇ ਆਏ ਤੁਹਾਡੇ ਲਈ ਬਹੁਤ ਪਿਆਰੀ ਕਲੈਕਸ਼ਨ। ਜਿਵੇਂ ਤੁਸੀਂ ਸਾਡੀ ਪਿਛਲੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਬਹੁਤ thank you ਸਾਰਿਆਂ ਦਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਮੈਂ ਤੁਹਾਨੂੰ ਦੱਸਾਂ ਜੀ, ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ। ਉਸ ਨੰਬਰ ਤੇ ਤੁਸੀਂ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੈ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਭੇਜ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਇੱਥੇ ਜੀ ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸਦਾ, ਕੋਈ ਵੀ ਸੂਟ ਬਿਨਾਂ ਪੇਮੈਂਟ ਤੋਂ ਹੋਲਡ ਨਹੀਂ ਕੀਤਾ ਜਾਏਗਾ, ਕਿਉਂਕਿ ਅੱਜ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਉਣ ਜਾ ਰਹੀ ਹਾਂ, ਸਾਡੀਆਂ ਕਾਫੀ ਭੈਣਾਂ ਨੇ ਹੋਲਡ ਕਰਵਾਏ ਸੀ, ਜਿਨ੍ਹਾਂ ਦਾ ਆਰਡਰ ਚੱਲਦਾ ਸੀ ਉਹਨਾਂ ਨੇ ਵੀ ਹੋਲਡ ਕਰਵਾਏ ਹੋਏ ਸੀ ਤੇ ਉਹਨਾਂ ਨੇ ਆਪਣੇ ਕੋਲ ਬਾਅਦ ਚ ਬਾਏ ਨਹੀਂ ਕੀਤੇ ਹੈਗੇ। ਤੇ ਇਹ ਐਵੇਂ ਨਾ ਕਰਿਆ ਕਰੋ, ਕਿਉਂਕਿ ਜੇ ਤੁਸੀਂ ਸੂਟ ਹੋਲਡ ਕਰ ਪੇਮੈਂਟ ਕਰੋਗੇ ਫੇਰ ਹੀ ਸੂਟ ਹੋਲਡ ਕੀਤਾ ਜਾਏਗਾ, ਉਹ ਸੂਟ ਹੋਲਡ ਨਹੀਂ ਕੀਤਾ ਜਾਏਗਾ, ਠੀਕ ਹੈ ਜੀ। ਤੇ ਚਲੋ ਜੀ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਕਰਦੇ ਹਾਂ ਸ਼ੁਰੂ। ਤੇ ਵੀਡੀਓ ਦੇ ਕੁਝ ਰੂਲ ਨੇ, ਉਹ ਤੁਹਾਨੂੰ ਮੈਂ ਦੱਸਣਾ ਚਾਹੂੰਗੀ। ਕੁਝ ਭੈਣਾਂ ਮੈਨੂੰ ਕਮੈਂਟ ਕਰਕੇ ਪੁੱਛਦੀਆਂ ਨੇ ਕਿ ਦੀਦੀ ਆਪਾਂ ਆਰਡਰ ਕਿਵੇਂ ਕਰਨਾ, ਠੀਕ ਹੈ ਜੀ। ਵੀਡੀਓ ਦੇ ਉੱਪਰ ਮੇਰਾ ਨੰਬਰ ਚੱਲ ਰਿਹਾ, ਉਹ WhatsApp number ਹੈ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈਣਾ, ਮੈਨੂੰ WhatsApp ਤੇ ਭੇਜਣਾ ਤੇ ਆਪਣਾ ਆਰਡਰ ਦੇਣਾ, ਠੀਕ ਹੈ ਜੀ। ਤੇ ਚਲੋ ਜੀ, ਅੱਜ ਦੀ ਵੀਡੀਓ ਜੋ ਸ਼ੁਰੂ ਕਰਦੇ ਹਾਂ ਆਪਣੇ ਪਹਿਲੇ ਸੂਟ ਨਾਲ। ਬਹੁਤ ਪਿਆਰਾ ਫੈਬਰਿਕ ਲੈ ਕੇ ਆਏ ਹਾਂ ਜੀ, ਗਰਮੀਆਂ ਦੇ ਵਿੱਚ ਆਰਾਮ ਨਾਲ ਵੇਅਰ ਹੋਏਗਾ, ਬੇਫਿਕਰ ਰਹੋ। ਪਿਓਰ ਜਾਰਜਟ ਦੇ ਉੱਪਰ ਸ਼ਰਟ ਰਹੇਗੀ ਤੇ ਸਿੱਪੀ ਦਾ ਵਰਕ ਰਹੇਗਾ। ਚੈੱਕ ਕਰੋ, ਬਲੈਕ ਕਲਰ ਹੈ ਜੀ ਇਹ, ਬਹੁਤ ਸੋਹਣਾ, ਦੇਖੋ ਬਹੁਤ ਪਿਆਰੇ ਕਲਰ ਨੇ, ਪ੍ਰਿੰਟ ਬਹੁਤ ਪਿਆਰੇ ਨੇ। ਬਲੈਕ ਕਲਰ ਦੀ ਸ਼ਰਟ ਰਹੇਗੀ ਜੀ ਪਿਓਰ ਜਾਰਜਟ ਦੀ ਤੇ ਸਿੱਪੀ ਦਾ ਵਰਕ ਹੋਇਆ ਹੋਇਆ ਤੇ ਐਸਕੇ ਬ੍ਰਾਂਡ ਰਹੇਗਾ। ਬਕਾਇਦਾ ਤੁਹਾਨੂੰ ਮੈਂ ਸਟੈਂਪ ਦਿਖਾ ਰਹੀ ਹਾਂ, ਐਸਕੇ ਬ੍ਰਾਂਡ ਰਹੇਗਾ ਤੇ ਬਹੁਤ ਪਿਆਰਾ ਫੈਬਰਿਕ ਹੈ, ਲਾਈਟ weight fabric ਹੈ। ਇਹ ਜੋ ਅੱਜ ਵਾਲੇ ਸੂਟ ਨੇ ਜੀ, ਵਿਦਆਊਟ ਦੁਪੱਟਾ ਰਹਿਣ ਵਾਲੇ ਨੇ, ਠੀਕ ਹੈ ਜੀ। ਤੇ ਲਓ ਜੀ, ਇਹਦੇ ਨਾਲ ਜਿਹੜੀ ਬਾਟਮ ਰਹੇਗੀ ਜੀ, ਬਾਟਮ ਰਹੇਗੀ ਜੀ ਮਸ਼ਲੀਨ ਦੀ। ਗਰਮੀ ਦੇ ਵਿੱਚ ਤੁਸੀਂ ਆਰਾਮ ਨਾਲ ਵੇਅਰ ਕਰ ਸਕਦੇ ਹੋ। ਜੇ ਤੁਸੀਂ ਮੇਰੇ ਕੋਲ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ, ਜੋ ਦੁਪੱਟੇ ਦੇ ਚਾਰਜਸ ਨੇ ਉਹ ਅਲੱਗ ਹੋਣਗੇ। ਜੋ ਤੁਹਾਨੂੰ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਹੇ ਨੇ, ਸਿਰਫ ਇਕੱਲੇ ਸੂਟ ਦੇ ਸ਼ੋ ਹੋ ਰਹੇ ਨੇ, ਠੀਕ ਹੈ ਜੀ। ਲਓ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ। ਤੇ ਢਾਈ ਢਾਈ ਮੀਟਰ ਦੀ ਕੱਟ ਰਹੇਗੀ, ਢਾਈ ਮੀਟਰ ਹੀ ਬਾਟਮ ਦੀ ਕੱਟ ਰਹੇਗੀ, ਢਾਈ ਮੀਟਰ ਹੀ ਸ਼ਰਟ ਦੀ ਕੱਟ ਰਹੇਗੀ। ਬਹੁਤ ਪਿਆਰਾ ਫੈਬਰਿਕ ਹੈ ਜੀ, ਗਰਮੀ ਦੇ ਵਿੱਚ ਇਹ ਵੇਅਰ ਹੋਏਗਾ, ਤੁਸੀਂ ਬੇਫਿਕਰ ਰਹੋ ਕਿ ਗਰਮੀ ਦੇ ਵਿੱਚ ਵੇਅਰ ਨਹੀਂ ਹੋਏਗਾ, ਆਰਾਮ ਨਾਲ ਵੇਅਰ ਹੋਏਗਾ। ਇਹਦੇ ਨਾਲ ਤੁਸੀਂ ਦੁਪੱਟਾ ਸੇਮ ਲੈਣਾ ਚਾਹੁੰਦੇ ਹੋ, ਜਿਵੇਂ ਜਾਰਜਟ ਫੈਬਰਿਕ ਹੈ, ਜਾਰਜਟ ਦੇ ਵਿੱਚ ਵੀ ਤੁਹਾਨੂੰ ਦੁਪੱਟਾ ਮਿਲ ਜੇਗਾ, ਤੁਸੀਂ ਦੁਪੱਟਾ ਬਾਏ ਕਰ ਸਕਦੇ ਹੋ ਮੇਰੇ ਕੋਲ। ਤੁਸੀਂ ਡਾਈ ਕਰਵਾਉਣਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਜਿਹੜੀਆਂ ਭੈਣਾਂ ਦਾ ਆਰਡਰ ਚੱਲ ਰਿਹਾ, ਤੁਸੀਂ ਸਟਿਚਿੰਗ ਕਰਵਾਉਣੀ ਹੈ, ਸਟਿਚਿੰਗ ਵੀ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਨੇ ਸੂਟ ਸਟਿਚ ਕਰਵਾਉਣਾ, ਤੁਸੀਂ ਮੈਨੂੰ WhatsApp ਤੇ ਦੱਸ ਦਿਓ ਤੇ ਅਸੀਂ ਤੁਹਾਨੂੰ ਸੂਟ ਸਟਿਚ ਕਰਕੇ ਵੀ ਦੇਵਾਂਗੇ, ਠੀਕ ਹੈ ਜੀ। ਲਓ ਜੀ, ਇਹ ਸੀ ਅੱਜ ਦੀ ਵੀਡੀਓ ਦਾ ਪਹਿਲਾ suit, black colour, georgette fabric ਹੈ, ਪਿਓਰ ਜਾਰਜਟ ਫੈਬਰਿਕ ਹੈ, ਐਸਕੇ ਦਾ ਬ੍ਰਾਂਡ ਰਹੇਗਾ ਤੇ ਬਹੁਤ ਜ਼ਿਆਦਾ ਲਾਈਟ weight suit ਰਹਿਣ ਵਾਲੇ ਨੇ ਜੀ ਇਹ। ਤੇ ਨਾਲ ਰਹੇਗੀ ਜੀ ਮਸ਼ਲੀਨ ਦੀ ਬਾਟਮ।
ਲਓ ਜੀ, ਇਹ ਆ ਗਿਆ ਜੀ ਆਪਣਾ ਪਹਿਲਾ ਸੂਟ ਤੇ ਨੈਕਸਟ ਆ ਗਿਆ ਜੀ ਨੈਕਸਟ ਕਲਰ, ਬਹੁਤ ਪਿਆਰਾ ਵਾਈਨ ਕਲਰ ਹੈ, ਦੇਖ ਸਕਦੇ ਹੋ ਤੁਸੀਂ। ਲਓ ਜੀ, ਵਾਈਨ ਕਲਰ ਆ ਗਿਆ, ਬਹੁਤ ਪਿਆਰਾ ਕਲਰ ਹੈ। ਲਓ ਜੀ, ਵਾਈਨ ਕਲਰ ਹੈ ਇਹ, ਬਹੁਤ ਪਿਆਰਾ ਕਲਰ ਹੈ, ਚੈੱਕ ਕਰੋ ਜੀ। ਇਹ ਰਹੇਗੀ ਜੀ ਸ਼ਰਟ, ਢਾਈ ਮੀਟਰ ਦੀ ਕੱਟ ਰਹੇਗੀ। ਲਓ ਜੀ, ਨੇੜੇ ਤੋਂ ਤੁਸੀਂ ਚੈੱਕ ਕਰ ਲਓ ਪ੍ਰਿੰਟ ਇਹਦਾ, ਸੀਪੀ ਵਰਕ ਹੋਇਆ ਹੋਇਆ ਤੇ ਬਹੁਤ ਜ਼ਿਆਦਾ ਲਾਈਟ ਵੇਟ ਸੂਟ ਰਹਿਣਗੇ ਜੀ ਇਹ। ਤੇ ਆ ਗਈ ਜੀ ਇਹਦੇ ਨਾਲ ਬਾਟਮ। ਇਹਦੇ ਬਾਟਮ ਦੇ ਵਿੱਚ ਨਾ ਹਲਕੀ ਲਾਈਨ ਹੈ, ਪਹਿਲੀ ਜਿਹੜੀ ਮੈਂ ਦਿਖਾਈ ਸੀ ਉਹ ਪਲੇਨ ਸੀ ਤੇ ਮਸ਼ਲੀਨ ਦੀ ਬਾਟਮ ਆ। ਬਹੁਤ ਪਿਆਰਾ ਫੈਬਰਿਕ ਹੈ ਜੀ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਆ। ਜੇ ਤੁਸੀਂ ਮੇਰੇ ਕੋਲ ਸਟਿਚ ਕਰਵਾਉਣਾ, ਸਟਿਚ ਵੀ ਕਰਵਾ ਸਕਦੇ ਹੋ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਇੱਥੇ ਮੈਂ ਫਿਰ ਦੱਸਣਾ ਚਾਹੂੰਗੀ ਕਿ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਹੁੰਦਾ ਕਿ ਵੀਡੀਓ ਦੇ ਵਿੱਚ ਸਾਰਾ ਜੋ ਵੀ ਅਸੀਂ ਫੈਬਰਿਕ ਆ ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ, ਜੋ ਪ੍ਰਾਈਸ ਨੇ ਉਹ ਵੀ ਮੈਂਸ਼ਨ ਕੀਤੇ ਹੁੰਦੇ ਨੇ ਕਿ ਇਹ ਸੂਟ ਵਿਦ ਲਾਈਨਿੰਗ ਬਣਨਗੇ ਜਾਂ ਵਿਦਆਊਟ ਲਾਈਨਿੰਗ ਬਣਨਗੇ, ਇਹ ਵੀ ਵੀਡੀਓ ਦੇ ਵਿੱਚ ਦੱਸਿਆ ਹੁੰਦਾ। ਜੋ ਅੱਜ ਵਾਲੇ ਸੂਟ ਰਹਿਣਗੇ ਜੀ, ਤੁਸੀਂ ਵਿਦ ਲਾਈਨਿੰਗ ਬਣਾ ਸਕਦੇ ਹੋ, ਸ਼ਰਟ ਦੇ ਨੀਚੇ ਲਾਈਨਿੰਗ ਲਗਵਾ ਸਕਦੇ ਹੋ, ਤੁਸੀਂ ਕਾਟਨ ਦੀ ਲਗਵਾ ਸਕਦੇ ਹੋ, ਬਾਟਮ ਦੇ ਨੀਚੇ ਚੱਲ ਜੇਗੀ ਜੇ ਤੁਸੀਂ ਨਹੀਂ ਵੀ ਲਗਵਾਓਗੇ, ਠੀਕ ਹੈ ਜੀ, ਕਿਉਂਕਿ ਬਾਟਮ ਮਸ਼ਲੀਨ ਦੀ ਹੈ। ਬਹੁਤ ਪਿਆਰਾ ਫੈਬਰਿਕ ਹੈ ਜੀ, ਚੈੱਕ ਕਰੋ ਜੀ, ਬਹੁਤ ਸੋਹਣਾ ਫੈਬਰਿਕ ਹੈ। ਲਓ ਜੀ, ਵਾਈਨ ਕਲਰ ਹੈ। ਤੇ ਇੱਥੇ ਮੈਂ ਇੱਕ ਤੁਹਾਨੂੰ ਹੋਰ ਗੱਲ ਦੱਸਾਂ, ਜਿਹੜੀਆਂ ਭੈਣਾਂ ਮੈਨੂੰ ਕਹਿੰਦੀਆਂ ਕਿ ਦੀਦੀ ਪਲੀਜ਼ ਪਿਕ ਸ਼ੇਅਰ ਕਰੋ, ਪਿਕ ਕੋਈ ਸ਼ੇਅਰ ਨਹੀਂ ਹੋਏਗੀ। ਵੀਡੀਓ ਅਸੀਂ ਇਸੇ ਕਰਕੇ ਬਣਾਉਂਦੇ ਹਾਂ ਕਿਉਂਕਿ ਵੀਡੀਓ ਦੇ ਵਿੱਚ ਸਾਰਾ ਕੁਝ ਤੁਹਾਨੂੰ ਪ੍ਰੋਪਰ ਦੱਸਿਆ ਹੁੰਦਾ ਤੇ ਬਾਕੀ ਜੀ ਸਾਡੇ ਕੋਲ ਟਾਈਮ ਬਿਲਕੁਲ ਨਹੀਂ ਹੁੰਦਾ ਵੀਡੀਓ ਤੁਹਾਨੂੰ ਪਿਕ ਭੇਜਣ ਦਾ। ਤੇ ਵੀਡੀਓ ਧਿਆਨ ਨਾਲ ਦੇਖ ਲਿਆ ਕਰੋ, ਵੀਡੀਓ ਦੇ ਵਿੱਚ ਸਾਰੇ ਕਲਰ, ਸਾਰੇ ਫੈਬਰਿਕ ਬਾਰੇ ਜਾਣਕਾਰੀ ਦੱਸੀ ਹੁੰਦੀ ਆ ਤੇ ਜੋ ਵੀ ਇਹਦਾ ਪ੍ਰਾਈਸ ਹੈ ਉਹ ਵੀ ਮੈਂਸ਼ਨ ਕੀਤਾ ਹੁੰਦਾ। ਤੇ ਆ ਗਿਆ ਜੀ ਨੈਕਸਟ ਕਲਰ, ਵਾਈਨ ਕਲਰ, ਬਹੁਤ ਪਿਆਰਾ ਕਲਰ ਹੈ ਜੀ ਤੇ ਬਹੁਤ ਪਿਆਰੇ ਸੂਟ ਨੇ ਜੀ। ਮਸ਼ਲੀਨ ਦੀ ਬਾਟਮ ਰਹੇਗੀ ਤੇ ਪਿਓਰ ਜਾਰਜਟ ਦੀ ਸ਼ਰਟ ਰਹੇਗੀ, ਐਸ ਕੇ ਬ੍ਰਾਂਡ ਰਹੇਗਾ, ਸੀਪੀ ਵਰਕ ਰਹੇਗਾ। ਲਓ ਜੀ, ਨੈਕਸਟ ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ ਜੀ, ਗ੍ਰੀਨ ਜਿਹਾ। ਸਟੈਂਪ ਤੁਹਾਨੂੰ ਮੈਂ ਦਿਖਾ ਦਾਂ, ਚੈੱਕ ਕਰ ਸਕਦੇ ਹੋ ਤੁਸੀਂ, ਐਸ ਕੇ ਦੇ ਸੂਟ ਰਹਿਣਗੇ ਸਾਰੇ। ਲਓ ਜੀ, ਇਹ ਆ ਗਈ ਜੀ ਇਹਦੇ ਨਾਲ ਬਾਟਮ, ਬਾਟਮ ਮਸ਼ਲੀਨ ਦੀ ਹੈ। ਬਾਟਮ ਨੂੰ ਤੁਸੀਂ ਵਿਦਆਊਟ ਲਾਈਨਿੰਗ ਬਣਵਾ ਸਕਦੇ ਹੋ, ਸ਼ਰਟ ਦੇ ਨੀਚੇ ਤੁਸੀਂ ਕਾਟਨ ਲਾਈਨਿੰਗ ਲਗਵਾ ਸਕਦੇ ਹੋ, ਗਰਮੀ ਦੇ ਵਿੱਚ ਆਰਾਮ ਨਾਲ ਵੇਅਰ ਕਰ ਸਕਦੇ ਹੋ। ਜੇ ਤੁਸੀਂ ਦੁਪੱਟਾ ਸੇਮ ਕਹੋਗੇ ਮੈਨੂੰ ਟਾਈ ਐਂਡ ਡਾਈ ਕਰਨਾ ਜਾਂ ਪਲੇਨ ਡਾਈ ਕਰਨਾ, ਆਪਾਂ ਜਾਰਜਟ ਦਾ ਦੁਪੱਟਾ ਲੈ ਕੇ ਤੁਹਾਨੂੰ ਡਾਈ ਕਰਕੇ ਦੇਵਾਂਗੇ। ਜੋ ਦੁਪੱਟੇ ਦੇ ਚਾਰਜਸ ਨੇ ਉਹ ਅਲੱਗ ਰਹਿਣਗੇ, ਜੋ ਤੁਹਾਨੂੰ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਹੇ ਨੇ ਉਹ ਸਿਰਫ ਇਕੱਲੇ ਸੂਟ ਦੇ ਸ਼ੋ ਹੋ ਰਹੇ ਨੇ। ਤੇ ਕੋਈ ਵੀ ਤੁਹਾਨੂੰ ਪਿਕਚਰ ਨਹੀਂ ਭੇਜੀ ਜਾਏਗੀ ਜੀ, ਬਿਲਕੁਲ ਟਾਈਮ ਨਹੀਂ ਹੁੰਦਾ ਪਿਕ ਭੇਜਣ ਦਾ। ਤੇ ਆਪਾਂ ਵੀਡੀਓ ਇਸੇ ਕਰਕੇ ਬਣਾਉਂਦੇ ਹਾਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਕੁਝ ਦੱਸਿਆ ਜਾਏ, ਠੀਕ ਹੈ ਜੀ। ਇਹ ਆ ਗਿਆ ਜੀ ਆਪਣਾ ਨੈਕਸਟ ਕਲਰ। ਲਓ ਜੀ, ਅਗਲਾ ਕਲਰ ਚੈੱਕ ਕਰੋ, ਮਸਟਰਡ ਕਲਰ ਆ ਗਿਆ। ਬਹੁਤ ਸੋਹਣੇ ਪ੍ਰਿੰਟ ਨੇ ਜੀ, ਬਹੁਤ ਸੋਹਣੇ ਕਲਰ ਨੇ। ਇਹ ਆ ਗਈ ਜੀ ਸ਼ਰਟ, ਢਾਈ ਮੀਟਰ ਦੀ ਕੱਟ ਹੈ, ਮੈਂ ਤੁਹਾਨੂੰ ਫੇਰ ਦੱਸ ਰਹੀ ਹਾਂ, ਢਾਈ ਮੀਟਰ ਦੀ ਕੱਟ ਰਹੇਗੀ।
ਲਓ ਜੀ, ਇਹਨੂੰ ਤੁਸੀਂ ਸ਼ਰਟ ਦੇ ਨੀਚੇ ਲਾਈਨਿੰਗ ਲਗਵਾ ਸਕਦੇ ਹੋ ਕਾਟਨ ਦੀ, ਬਾਟਮ ਦੇ ਨੀਚੇ ਨਹੀਂ ਲਗਵਾਓਗੇ ਤਾਂ ਵਧੀਆ ਚੱਲ ਜੇਗੀ। ਕਾਟਨ ਫੈਬਰਿਕ ਹੈ, ਮਸ਼ਲੀਨ ਦਾ ਫੈਬਰਿਕ ਹੈ, ਬਹੁਤ ਸੌਫਟ ਵਾਲਾ ਫੈਬਰਿਕ ਹੈ। ਲਓ ਜੀ, ਚੈੱਕ ਕਰੋ। ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ, ਉਹ ਵੀ ਤੁਸੀਂ ਬਾਈ ਕਰ ਸਕਦੇ ਹੋ। ਮਸਟਰਡ ਕਲਰ ਹੈ ਜੀ, ਲਓ ਚੈੱਕ ਕਰ ਲਓ, ਬਹੁਤ ਸੋਹਣਾ ਸਿੱਪੀ ਦਾ ਵਰਕ ਹੋਇਆ ਹੋਇਆ। ਨੇੜੇ ਤੋਂ ਤੁਹਾਨੂੰ ਮੈਂ ਦਿਖਾ ਦਾਂ, ਚੈੱਕ ਕਰਵਾ ਦਾਂ। ਬਹੁਤ ਪਿਆਰੇ ਪ੍ਰਿੰਟ ਨੇ, ਬਹੁਤ ਸੌਫਟ ਫੈਬਰਿਕ ਹੈ ਜੀ। ਦੁਪੱਟੇ ਜਿੰਨਾ weight ਹੈ ਸੂਟ ਦਾ, ਬਹੁਤ ਜ਼ਿਆਦਾ weight ਨਹੀਂ ਹੈਗਾ। ਤੇ ਆ ਗਿਆ ਜੀ ਆਪਣਾ ਨੈਕਸਟ ਕਲਰ। ਨੈਕਸਟ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ ਜੀ, ਪਰਪਲ ਜੀ ਸ਼ੇਡ, ਲਾਈਟ ਜੀ, ਬਹੁਤ ਡਾਰਕ ਨਹੀਂ। ਲਓ ਜੀ, ਪਿਓਰ ਜਾਰਜਟ ਦੀ ਸ਼ਰਟ ਰਹੇਗੀ, ਐਸ ਕੇ ਬ੍ਰਾਂਡ ਰਹੇਗਾ, ਸਿੱਪੀ ਦਾ ਵਰਕ ਹੋਇਆ ਹੋਇਆ, ਬਹੁਤ ਪਿਆਰਾ ਲੱਗ ਰਿਹਾ ਜੀ ਸੂਟ। ਲਾਈਟ weight fabric ਹੈ। ਤੁਸੀਂ ਕਾਟਨ ਦੀ ਲਾਈਨਿੰਗ ਨਾਲ ਬਾਈ ਕਰ ਸਕਦੇ ਹੋ, ਕਾਟਨ ਲਾਈਨਿੰਗ ਲਗਾ ਕੇ ਸਟਿਚ ਕਰਵਾ ਸਕਦੇ ਹੋ। ਜੇ ਤੁਸੀਂ ਮੇਰੇ ਤੋਂ ਸਟਿਚ ਕਰਵਾਉਣਾ, ਮੇਰੇ ਤੋਂ ਕਰਵਾ ਸਕਦੇ ਹੋ। ਜੇ ਤੁਸੀਂ ਬਿਨਾਂ ਸਟਿਚਿੰਗ ਤੋਂ ਬਾਈ ਕਰਨਾ, ਬਿਨਾਂ ਸਟਿਚਿੰਗ ਤੋਂ ਬਾਈ ਕਰ ਸਕਦੇ ਹੋ। ਲਓ ਜੀ, ਪ੍ਰਿੰਟ ਚੈੱਕ ਕਰ ਲਓ, ਢਾਈ ਮੀਟਰ ਦੀ ਕੱਟ ਰਹੇਗੀ, ਠੀਕ ਹੈ ਜੀ। ਕਈ ਭੈਣਾਂ ਸਾਡੀਆਂ ਕਹਿੰਦੀਆਂ ਦੀਦੀ ਵੀ ਸਾਨੂੰ ਫੋਟੋ ਖੋਲ ਕੇ ਭੇਜੋ, ਤੇ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਹਾਂ ਜੀ। ਵੀਡੀਓ ਪਲੀਜ਼ ਸਾਰੀ ਦੇਖਿਆ ਕਰੋ। ਤੇ ਇਹ ਰਹੇਗੀ ਜੀ ਇਹਦੇ ਨਾਲ ਬਾਟਮ, ਇਹਦੇ ਵਿੱਚ ਵੀ ਲਾਈਨਾਂ ਵਾਲੀ ਬਾਟਮ ਹੈ ਇਹ, ਤੇ ਮਸ਼ਲੀਨ ਫੈਬਰਿਕ ਹੈ ਜੀ। ਲਓ ਜੀ, ਇਸ ਥੋੜ੍ਹੀ ਜਿਹੀ ਕੋਸਟਲੀ, ਸਾਡੀਆਂ ਭੈਣਾਂ ਕਹਿ ਦਿੰਦੀਆਂ ਸੂਟ ਕੋਸਟਲੀ ਨੇ। ਦੇਖੋ ਜੀ, ਇਹ ਆਪ ਐਸ ਕੇ ਬ੍ਰਾਂਡ ਦੇ ਆ ਗਏ, ਕੋਈ ਲੋਕਲ ਨਹੀਂ ਹੈਗਾ। ਇਹਦੇ ਵਿੱਚ ਤੁਹਾਨੂੰ ਦੂਸਰੇ ਵੀ ਮਿਲ ਜਾਣਗੇ, ਘੱਟ ਰੇਂਜ ਵਾਲੇ ਵੀ ਮਿਲ ਜਾਣਗੇ, ਪਰ ਆਪਾਂ ਜਿਹੜਾ ਤੁਹਾਨੂੰ ਦੇ ਰਹੇ ਹਾਂ ਜੀ ਫੈਬਰਿਕ ਬ੍ਰਾਂਡ ਦੇ ਵਿੱਚ ਦੇ ਰਹੇ ਹਾਂ, ਤੇ ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ ਇਹ। ਲਓ ਜੀ, ਕਲਰ ਚੈੱਕ ਕਰ ਲਓ ਜੀ ਨੇੜੇ ਤੋਂ। ਬਾਟਮ ਦੀ ਜਿਹੜੀ ਕਟਿੰਗ ਹੈ ਉਹ ਵੀ ਢਾਈ ਮੀਟਰ ਰਹੇਗੀ। ਹਲਕੀ ਲਾਈਨ ਤੁਹਾਨੂੰ ਕੈਮਰੇ ਦੇ ਵਿੱਚ ਦਿਖਦੀ ਹੋਣੀ ਹੈ। ਬਹੁਤ ਸੋਹਣੀ ਬਾਟਮ ਹੈ ਜੀ ਇਹ। ਇਹਦੇ ਨਾਲ ਤੁਸੀਂ ਟਰਾਊਜ਼ਰ ਬਣਵਾਉਣਾ, ਤੁਸੀਂ ਬਾਟਮ ਬਣਵਾਉਣੀ ਹੈ, ਇਹ ਤੁਹਾਡੀ ਚੁਆਇਸ ਹੈ। ਲਓ ਜੀ, ਨੈਕਸਟ ਕਲਰ ਆ ਗਿਆ, ਬਹੁਤ ਪਿਆਰਾ ਪਿੰਕ ਜਿਹਾ ਕਲਰ ਹੈ। ਇਹ ਰਹੇਗੀ ਜੀ ਸ਼ਰਟ, ਪਿਓਰ ਜਾਰਜਟ ਸ਼ਰਟ ਹੈ ਜੀ। ਮੈਂ ਹਰੇਕ ਜਦੋਂ ਵੀ ਸੂਟ ਮੈਂ ਤੁਹਾਨੂੰ ਦਿਖਾਉਂਦੀ ਹਾਂ ਨੈਕਸਟ, ਉਹਦੇ ਵਿੱਚ ਸਾਰਾ ਕੁਝ ਦੱਸਦੀ ਹਾਂ। ਪਿਓਰ ਜਾਰਜਟ ਦੀ ਸ਼ਰਟ ਹੈ, ਬਹੁਤ ਪਿਆਰੀ ਹੈ ਜੀ। ਸਿੱਪੀ ਦਾ ਵਰਕ ਹੋਇਆ ਹੋਇਆ ਤਾਂ ਸੌਫਟ ਫੈਬਰਿਕ ਹੈ। ਅੱਛਾ, ਕੁਝ ਭੈਣਾਂ ਕਹਿੰਦੀਆਂ ਕਿ ਇਹ ਦੀਦੀ ਸਿੱਪੀ ਚੁੱਭੇਗੀ ਤੇ ਨਹੀਂ? ਨਹੀਂ ਜੀ, ਬਿਲਕੁਲ ਨਹੀਂ। ਦੇਖ ਸਕਦੇ ਹੋ ਤੁਸੀਂ ਇਹਦੀ ਇੱਧਰ ਲੈਫਟ ਵਾਲੇ ਪੁੱਠੇ ਪਾਸੇ ਦੇਖ ਸਕਦੇ ਹੋ ਤੁਸੀਂ, ਬਿਲਕੁਲ ਵੀ ਨਹੀਂ, ਪੂਰਾ ਕਵਰ ਹੋਇਆ ਹੋਇਆ ਤੇ ਬਹੁਤ ਜ਼ਿਆਦਾ ਲਾਈਟ weight ਹੈ। ਢਾਈ ਮੀਟਰ ਦੀ ਕੱਟ ਰਹੇਗੀ ਜੀ। ਇਹ ਆ ਗਈ ਜੀ ਇਹਦੇ ਨਾਲ ਬਾਟਮ। ਇਹਦੇ ਨਾਲ ਜਿਹੜੀ ਬਾਟਮ ਹੈ ਜੀ ਉਹ ਪਲੇਨ ਹੈ, ਇਹਦੇ ਵਿੱਚ ਲਾਈਨਿੰਗ ਨਹੀਂ ਹੈਗੀ। ਢਾਈ ਮੀਟਰ ਦੀ ਕੱਟ ਰਹੇਗੀ ਸ਼ਰਟ ਦੀ, ਢਾਈ ਮੀਟਰ ਦੀ ਬਾਟਮ ਦੀ ਰਹੇਗੀ। ਬਹੁਤ ਸੋਹਣਾ ਕਲਰ ਹੈ ਜੀ, ਪਿੰਕ ਕਲਰ ਹੈ, ਦੇਖੋ ਤੁਸੀਂ, ਬਹੁਤ ਪਿਆਰਾ ਲੱਗ ਰਿਹਾ। ਅੱਜ ਜਿਹੜੇ ਤੁਹਾਨੂੰ ਸੂਟ ਦਿਖਾ ਰਹੇ ਹਾਂ, ਜਿਹੜੀਆਂ ਸਾਡੀਆਂ ਭੈਣਾਂ ਨੇ ਹੋਲਡ ਕਰਵਾਏ ਸੀ, ਕੁਛ ਆਪਣੇ ਕੋਲ ਉਹ ਨੇ, ਉਹ ਦਿਖਾਵਾਂਗੇ ਤੁਹਾਨੂੰ। ਲਓ ਜੀ, ਸਕਰੀਨਸ਼ਾਟ ਲੈ ਲਿਓ, WhatsApp ਤੇ ਮੈਸੇਜ ਕਰ ਦਿਓ। ਨੈਕਸਟ ਕਲਰ ਆ ਗਿਆ ਜੀ ਮਹਿੰਦੀਆ, ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਪਿਆਰਾ ਕਲਰ ਹੈ। ਇਹ ਆ ਗਈ ਜੀ ਸ਼ਰਟ। ਲਓ ਜੀ, ਐਸ ਕੇ ਬ੍ਰਾਂਡ ਦੇ ਸੂਟ ਰਹਿਣਗੇ ਸਾਰੇ।
ਤੇ ਇਹ ਆ ਗਈ ਜੀ ਇਹਦੇ ਨਾਲ ਬਾਟਮ। ਇਹ ਬਾਟਮ ਪਲੇਨ ਹੈ, ਮਸ਼ਲੀਨ ਦੀ ਬਾਟਮ ਹੈ। ਫੈਬਰਿਕ ਬਹੁਤ ਹੀ ਬੈਸਟ ਹੈ, ਫੈਬਰਿਕ ਤੁਹਾਨੂੰ ਵਧੀਆ ਦਵਾਂਗੇ, ਬਿਲਕੁਲ ਐ ਨਹੀਂ ਹੈਗਾ ਕਿ ਫੈਬਰਿਕ ਤੁਹਾਨੂੰ ਅਸੀਂ ਗਲਤ ਦਵਾਂਗੇ, ਫੈਬਰਿਕ ਬਹੁਤ ਵਧੀਆ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਬਿਨਾਂ ਪੇਮੈਂਟ ਤੋਂ ਕੋਈ ਸੂਟ ਹੋਲਡ ਨਹੀਂ ਕੀਤਾ ਜਾਏਗਾ ਜੀ, ਤੁਸੀਂ ਪੇਮੈਂਟ ਕਰੋਗੇ ਫੇਰ ਹੀ ਸੂਟ ਤੁਹਾਡਾ ਹੋਲਡ ਹੋਏਗਾ। ਜਿਸ ਐਡਰੈਸ ਤੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ, ਤੁਸੀਂ ਮੈਨੂੰ WhatsApp ਤੇ ਭੇਜ ਸਕਦੇ ਹੋ, ਠੀਕ ਹੈ ਜੀ। ਲਓ ਜੀ, ਤੇ ਨੈਕਸਟ ਦਿਖਾਉਂਦੇ ਆ ਜੀ ਆਪਾਂ। ਇਹਨਾਂ ਦੀ ਪਿਛਲੀ ਵੀਡੀਓ ਪਾਈ ਸੀ, ਇਹਦੇ ਵੀ ਸਾਡੀਆਂ ਭੈਣਾਂ ਨੇ ਕੁਝ ਹੋਲਡ ਕਰਵਾਏ ਸੀ ਤੇ ਨਹੀਂ ਬਾਈ ਕੀਤੇ, ਖੀਨ ਖਾਬ ਦੇ ਨੇ, ਇਹ ਤੁਹਾਨੂੰ ਆਪਾਂ ਡਿਸਕਾਊਂਟ ਦੇ ਦੇਵਾਂਗੇ, ਠੀਕ ਹੈ ਜੀ। ਲਓ ਜੀ, ਪਿਸਤਾ ਕਲਰ ਹੈ ਜੀ, ਇਹ ਰਹੇਗੀ ਜੀ ਸ਼ਰਟ ਤੇ ਇਹ ਰਹੇਗੀ ਜੀ ਬਾਟਮ। ਸ਼ਿਮਰ ਸਿਲਕ ਦੇ ਵਿੱਚ ਬਾਟਮ ਹੈ ਤੇ ਖੀਨ ਖਾਬ ਦੀ ਸ਼ਰਟ ਰਹੇਗੀ। ਚੈੱਕ ਕਰ ਲਓ ਜੀ, ਕਲਰ ਬਹੁਤ ਪਿਆਰਾ। ਇਹ ਵੀ ਤੁਹਾਨੂੰ ਆਪਾਂ ਡਿਸਕਾਊਂਟ ਦੇ ਵਿੱਚ ਦੇ ਰਹੇ ਹਾਂ, ਇਹਨਾਂ ਦੇ ਪ੍ਰਾਈਸ ਤੁਹਾਨੂੰ ਉੱਪਰ ਹੀ ਸ਼ੋਅ ਹੋ ਰਹੇ ਨੇ। ਲਓ ਜੀ, ਤੁਸੀਂ ਇਹਨੂੰ ਪਾਰਟੀ ਵੇਅਰ ਸੂਟ ਬਣਵਾ ਸਕਦੇ ਹੋ, ਇਹਦੇ ਉੱਪਰ ਵਰਕ ਕਰਵਾਉਣਾ ਵਰਕ ਕਰਵਾ ਸਕਦੇ ਹੋ ਤੁਸੀਂ, ਮੇਰੇ ਕੋਲ ਬਿਨਾਂ ਵਿਦਆਊਟ ਵਰਕ ਲੈਣਾ ਵਿਦਆਊਟ ਵਰਕ ਲੈ ਸਕਦੇ ਹੋ, ਠੀਕ ਹੈ ਜੀ। ਫਸਟ ਕਲਰ ਆ ਗਿਆ ਜੀ ਇਹ ਵਾਲਾ ਤੇ ਨੈਕਸਟ ਕਲਰ ਆ ਗਿਆ ਜੀ ਰਾਣੀ ਕਲਰ, ਬਹੁਤ ਪਿਆਰਾ ਕਲਰ ਹੈ ਜੀ। ਇਹ ਸਾਡੀਆਂ ਭੈਣਾਂ ਹੋਲਡ ਕਰਵਾ ਕੇ ਰੱਖ ਦਿੰਦੀਆਂ, ਫਿਰ ਸਾਡੀਆਂ ਭੈਣਾਂ ਪਤਾ ਨਹੀਂ ਕਿੱਥੇ ਚਲੀਆਂ ਜਾਂਦੀਆਂ ਨੇ। ਤੇ ਇਹ ਆ ਗਈ ਜੀ ਸ਼ਰਟ ਖੀਨ ਖਾਬ ਦੀ, ਰਾਣੀ ਕਲਰ ਆ ਇਹ। ਇਹ ਆ ਗਈ ਜੀ ਨਾਲ ਬਾਟਮ, ਸ਼ਿਮਰ ਦੇ ਵਿੱਚ ਬਹੁਤ ਪਿਆਰਾ ਫੈਬਰਿਕ ਹੈ ਜੀ, ਇਹ ਵੀ ਬਹੁਤ ਸੌਫਟ ਹੈ, ਬਿਲਕੁਲ ਹਾਰਡ ਫੈਬਰਿਕ ਨਹੀਂ ਹੈਗਾ, ਦੇਖੋ ਬਹੁਤ ਸੌਫਟ ਫੈਬਰਿਕ ਹੈ ਜੀ। ਇਹਨੂੰ ਵੀ ਤੁਸੀਂ ਅਗਰ ਰੈਡੀ ਕਰਵਾਉਣਾ ਚਾਹੁੰਦੇ ਹੋ ਦੁਪੱਟੇ ਨਾਲ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਅਗਰ ਸਾਡੇ ਕੋਲ ਸਟਿਚ ਕਰਵਾਉਣਾ ਤੁਸੀਂ ਮੈਨੂੰ ਦੱਸ ਸਕਦੇ ਹੋ। ਜੇ ਤੁਸੀਂ ਬਿਨਾਂ ਸਟਿਚਿੰਗ ਤੋਂ ਲੈਣਾ, ਬਿਨਾਂ ਸਟਿਚਿੰਗ ਤੋਂ ਲੈ ਸਕਦੇ ਹੋ। ਲਓ ਜੀ, ਨੈਕਸਟ ਕਲਰ, ਇਹ ਵੀ ਬਹੁਤ ਪਿਆਰਾ। ਇਹ ਰਹੇਗੀ ਜੀ ਸ਼ਰਟ ਤੇ ਇਹ ਰਹੇਗੀ ਜੀ ਨਾਲ ਬਾਟਮ, ਢਾਈ ਢਾਈ ਮੀਟਰ ਦੀ ਕੱਟ ਰਹੇਗੀ ਜੀ ਇਹ ਵੀ, ਠੀਕ ਹੈ ਜੀ। ਇਹ ਪਾਰਟੀ ਵੇਅਰ ਸੂਟ ਬਹੁਤ ਪਿਆਰੇ ਬਣਨਗੇ, ਡਿਸਕਾਊਂਟ ਤੇ ਮਿਲ ਰਹੇ ਨੇ ਤੁਹਾਨੂੰ। ਮੇਰੀਆਂ ਭੈਣਾਂ ਪਲੀਜ਼ ਜਲਦੀ ਤੋਂ ਜਲਦੀ ਆਪਣਾ ਤੁਸੀਂ ਆਰਡਰ ਦੇ ਦਿਓ, ਠੀਕ ਹੈ ਜੀ। ਇਹ ਆ ਗਈ ਸ਼ਰਟ ਤੇ ਇਹ ਆ ਗਈ ਜੀ ਇਹਦੇ ਨਾਲ ਬਾਟਮ। ਲਓ ਜੀ, ਨੈਕਸਟ ਕਲਰ ਚੈੱਕ ਕਰੋ, ਡਾਰਕ ਪਰਪਲ ਕਲਰ ਹੈ, ਕਾਫੀ ਟ੍ਰੈਂਡਿੰਗ 'ਚ ਰਿਹਾ ਜੀ, ਆਪਾਂ ਪਿਛਲੀ ਵਾਰ ਵੀ ਕਾਫੀ ਸੇਲ ਕੀਤਾ ਸੀ। ਇਹ ਰਹੇਗੀ ਸ਼ਰਟ, ਇਹ ਰਹੇਗੀ ਜੀ ਬਾਟਮ। ਲਓ ਜੀ, ਪ੍ਰਾਈਸ ਤੁਹਾਨੂੰ ਇਹਨਾਂ ਦੇ ਉੱਪਰ ਹੀ ਸ਼ੋ ਹੋ ਰਹੇ ਨੇ। ਤੁਸੀਂ ਬਿਨਾਂ ਸਟਿਚਿੰਗ ਤੋਂ ਲੈਣਾ ਤਾਂ ਤੁਸੀਂ ਮੇਰੇ ਕੋਲ ਬਾਏ ਕਰ ਸਕਦੇ ਹੋ, ਤੁਸੀਂ ਵਿਦਆਊਟ ਦੁਪੱਟਾ ਲੈਣਾ ਵਿਦਆਊਟ ਦੁਪੱਟਾ ਲੈ ਸਕਦੇ ਹੋ, ਤੁਸੀਂ ਵਿਦਆਊਟ ਸਟਿਚਿੰਗ ਲੈਣਾ ਵਿਦਆਊਟ ਸਟਿਚਿੰਗ ਲੈ ਸਕਦੇ ਹੋ, ਠੀਕ ਹੈ ਜੀ। ਲਓ ਜੀ, ਪਰਪਲ ਕਲਰ ਹੈ, ਢਾਈ ਢਾਈ ਮੀਟਰ ਦੀ ਕੱਟ ਰਹੇਗੀ। ਲਓ ਜੀ, ਨੈਕਸਟ ਕਲਰ ਵੀ ਬਹੁਤ ਪਿਆਰਾ, ਚੈੱਕ ਕਰੋ। ਕਲਰ ਜਿੰਨੇ ਵੀ ਨੇ ਬਹੁਤ ਪਿਆਰੇ ਨੇ ਤੇ ਬਹੁਤ ਸੌਫਟ ਫੈਬਰਿਕ ਹੈ ਜੀ, ਹਾਰਡ ਫੈਬਰਿਕ ਨਹੀਂ ਹੈਗਾ। ਇਹਦੇ ਨਾਲ ਦੇ ਆਪਾਂ ਨੇ ਪਹਿਲਾਂ ਰੈਡੀ ਵੀ ਕੀਤੇ ਨੇ ਸੂਟ, ਸਟਿਚ ਹੋ ਕੇ ਗਏ ਨੇ ਸਾਡੇ। ਇਹ ਰਹੇਗੀ ਜੀ ਸ਼ਰਟ, ਇਹ ਰਹੇਗੀ ਜੀ ਬਾਟਮ। ਲਓ ਜੀ, ਨੈਕਸਟ ਆ ਗਿਆ, ਨੈਕਸਟ ਕਲਰ ਵੀ ਬਹੁਤ ਪਿਆਰਾ।
ਲਓ ਜੀ, ਨੈਚੁਰਲ ਕੀਨ ਖਾਬ ਰਹੇਗੀ, ਇਹ ਰਹੇਗੀ ਬਾਟਮ ਨਾਲ ਸ਼ਿਮਰ ਸਿਲਕ ਦੀ ਤੇ ਇਹ ਰਹੇਗੀ ਸ਼ਰਟ। ਤੇ ਹੁਣ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਨੀ ਆ, ਉਹ ਵੀ ਬਹੁਤ ਪਿਆਰੇ ਨੇ। ਆਲ ਓਵਰ ਸੂਟ ਰਹਿਣਗੇ ਜੀ ਖਾਦੀ ਕਾਟਨ ਦੇ ਵਿੱਚ। ਸਿਰਫ ਆਪਣੇ ਕੋਲ ਇਹ ਦੋ ਸੂਟ ਹੀ ਨੇ, ਤੁਸੀਂ ਬਾਏ ਕਰ ਸਕਦੇ ਹੋ। ਠੀਕ ਹੈ ਜੀ, ਮਸਟਰਡ ਕਲਰ ਆ, ਪ੍ਰਿੰਟ ਚੈੱਕ ਕਰੋ ਜੀ, ਪੰਜ ਮੀਟਰ ਦੀ ਕੱਟ ਰਹੇਗੀ। ਜਿਹੜੀਆਂ ਭੈਣਾਂ ਸਾਨੂੰ ਕਹਿੰਦੀਆਂ ਕਿ ਸਾਡਾ ਘੇਰਾ ਵੱਡਾ ਬਣਦਾ, ਤੁਸੀਂ ਆਰਾਮ ਨਾਲ ਜਿੰਨਾ ਮਰਜ਼ੀ ਘੇਰਾ ਬਣਾ ਸਕਦੇ ਹੋ। ਖਾਦੀ ਕਾਟਨ ਹੈ ਜੀ, ਇਹ ਵੀ ਐਸ ਕੇ ਬ੍ਰਾਂਡ ਹੈ, ਚੈੱਕ ਕਰੋ, ਸਟੈਂਪ ਲੱਗੀ ਹੋਈ ਹੈ, ਬਹੁਤ ਪਿਆਰਾ ਫੈਬਰਿਕ ਹੈ ਜੀ। ਤੁਸੀਂ ਵਿਦਆਊਟ ਦੁਪੱਟਾ ਲੈਣਾ, ਤੁਸੀਂ ਵਿਦਆਊਟ ਸਟਿਚਿੰਗ ਲੈਣੀ ਲੈ ਸਕਦੇ ਹੋ। ਜੇ ਤੁਸੀਂ ਮੇਰੇ ਕੋਲ ਦੁਪੱਟਾ ਰੈਡੀ ਕਰਵਾਉਣਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ, ਅਸੀਂ ਤੁਹਾਨੂੰ ਦੁਪੱਟਾ ਵੀ ਨਾਲ ਰੈਡੀ ਕਰਕੇ ਦੇਵਾਂਗੇ। ਤੇ ਇਹਦਾ ਪ੍ਰਾਈਸ ਵੀ ਤੁਹਾਨੂੰ ਉੱਪਰ ਹੀ ਸ਼ੋ ਹੋ ਰਿਹਾ। ਇਹ ਵੀ ਤੁਹਾਨੂੰ ਆਪਾਂ ਬਹੁਤ ਸੋਹਣਾ ਫੈਬਰਿਕ ਦੇ ਰਹੇ ਹਾਂ ਜੀ। ਤੁਸੀਂ ਜਦੋਂ ਜਿਹੜੀਆਂ ਭੈਣਾਂ ਨੇ ਸਾਡੇ ਕੋਲ ਬਾਈ ਕੀਤਾ, ਉਹਨਾਂ ਨੂੰ ਪਤਾ ਕਿ ਬਹੁਤ ਪਿਆਰਾ ਫੈਬਰਿਕ ਹੈ। ਲਓ ਜੀ, ਨੈਕਸਟ ਕਲਰ ਇਹ ਵਾਲਾ ਆ ਗਿਆ, ਪ੍ਰਿੰਟ ਸੇਮ ਹੈ, ਇਹ ਵੀ ਖਾਦੀ ਕਾਟਨ ਹੈ ਜੀ, ਪੰਜ ਮੀਟਰ ਦੀ ਕਟਿੰਗ ਰਹੇਗੀ। ਲਓ ਜੀ, ਚੈੱਕ ਕਰੋ, ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ, ਕਲਰ ਬਹੁਤ ਪਿਆਰਾ, ਆਲ ਓਵਰ ਸੂਟ ਬਣੇਗਾ, ਬਹੁਤ ਸੋਹਣਾ ਲੱਗੇਗਾ ਜੀ ਇਹ। ਇਹਨੂੰ ਤੁਸੀਂ ਕੋਟ ਸੈੱਟ ਬਣਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਸੂਟ ਬਣਵਾਉਣਾ ਚਾਹੁੰਦੇ ਹੋ, ਸਲਵਾਰ ਦੇ ਨਾਲ, ਟਰਾਊਜ਼ਰ ਦੇ ਨਾਲ ਬਣਵਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਇਹਦੇ ਪ੍ਰਾਈਸ ਵੀ ਤੁਹਾਨੂੰ ਉੱਪਰ ਹੀ ਸ਼ੋ ਹੋ ਰਹੇ ਨੇ। ਚਲੋ ਜੀ, ਨੈਕਸਟ ਚੈੱਕ ਕਰੋ, ਸ਼ਿਮਰ ਦੇ ਵਿੱਚ ਆ ਗਿਆ ਜੀ, ਸ਼ਿਮਰ ਸਿਲਕ ਦੇ ਵਿੱਚ ਆ ਗਈ ਜੀ ਸ਼ਰਟ। ਠੀਕ ਹੈ ਜੀ, ਇਹ ਦੋ ਸੂਟ ਨੇ ਆਪਣੇ ਕੋਲ, ਤੁਸੀਂ ਦੋ ਸੂਟ ਬਾਏ ਕਰ ਸਕਦੇ ਹੋ। ਇਹ ਆ ਗਈ ਜੀ ਨਾਲ ਬਾਟਮ, ਸ਼ਿਮਰ ਸਿਲਕ ਦਾ ਫੈਬਰਿਕ ਰਹੇਗਾ, ਇਹ ਵੀ ਐਸਕੇ ਬ੍ਰਾਂਡ ਆ ਜੀ, ਬਹੁਤ ਪਿਆਰਾ। ਇਹ ਤੇ ਤੁਸੀਂ ਵਰਕ ਕਰਵਾ ਸਕਦੇ ਹੋ ਬਾਟਮ ਤੇ, ਤੁਸੀਂ ਸ਼ਰਟ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ, ਤੁਸੀਂ ਬਿਨਾਂ ਵਰਕ ਤੋਂ ਲੈਣਾ ਚਾਹੁੰਦੇ ਹੋ ਬਿਨਾਂ ਵਰਕ ਤੋਂ ਲੈ ਸਕਦੇ ਹੋ। ਜੇ ਤੁਸੀਂ ਇਹਦੇ ਨਾਲ ਦੁਪੱਟਾ ਬਾਏ ਕਰਨਾ ਤਾਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਬਹੁਤ ਪਿਆਰਾ ਫੈਬਰਿਕ ਹੈ ਜੀ, ਬਹੁਤ ਸੋਹਣਾ ਲੱਗ ਰਿਹਾ ਦੇਖੋ ਸੂਟ। ਚਲੋ ਜੀ, ਨੈਕਸਟ ਚੈੱਕ ਕਰੋ, ਨੈਕਸਟ ਕਲਰ ਇਹ ਵਾਲਾ ਆ ਗਿਆ, ਇਹ ਰਹੇਗੀ ਜੀ ਬਾਟਮ। ਦੋ ਸੂਟ ਆਪਣੇ ਕੋਲ ਇਹ ਨੇ ਜੀ, ਦੋ ਇਹ ਨੇ, ਚਾਰ ਸੂਟ ਨੇ ਆਪਣੇ ਕੋਲ, ਤੁਸੀਂ ਬਾਏ ਕਰ ਸਕਦੇ ਹੋ। ਬਹੁਤ ਪਿਆਰਾ ਫੈਬਰਿਕ ਹੈ ਜੀ। ਲਓ ਜੀ, ਇਹਦੇ ਪ੍ਰਾਈਸ ਵੀ ਤੁਹਾਨੂੰ ਉੱਪਰ ਸ਼ੋ ਹੋ ਰਹੇ ਨੇ। ਜੇ ਤੁਸੀਂ ਦੁਪੱਟਾ ਬਾਏ ਕਰਨਾ ਮੇਰੇ ਕੋਲ ਦੁਪੱਟਾ ਬਾਏ ਕਰ ਸਕਦੇ ਹੋ, ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਠੀਕ ਹੈ ਜੀ। ਤੇ ਲਓ ਜੀ, ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।